ਕੁਝ ਗੱਲਾਂ ਸੁਣੀਆਂ ਹੋਣੀਆਂ ਸਾਡੀ ਮੈਨੇਜਮੈਂਟ ਦੇ ਖਿਲਾਫ ਜੋ ਲੋਕੀ ਕਰ ਰਹੇ ਆ ਕਿ ਕਰੂਸੇਡ ਦੇ ਵਿੱਚ ਉਹਨਾਂ ਨੇ ਇਦਾਂ ਕਰ ਦਿੱਤਾ। ਸੋ ਅੱਜ ਮੈਂ ਤੁਹਾਨੂੰ ਆਪਣਾ ਪੱਖ, ਜੋ ਸਾਡੀ ਰਿਐਲਿਟੀ ਆ, ਜੋ ਸੱਚਾਈ ਆ, ਉਹ ਤੁਹਾਡੇ ਸਾਹਮਣੇ ਮੈਂ ਰੱਖਣਾ ਚਾਹੁੰਦਾ। ਕੈਨੇਡਾ ਦੇ ਵਿੱਚ ਇੱਕ ਕੁੜੀ ਆ ਜੋ ਚਰਚ ਨੂੰ ਫੋਲੋ ਕਰਦੀ ਆ। ਉਹ ਇੱਕ ਮੁੰਡੇ ਦੇ ਨਾਲ ਪਾਪ ਦੇ ਵਿੱਚ ਸੀਗੀ, ਗਲਤ ਰਿਲੇਸ਼ਨਸ਼ਿਪ ਦੇ ਵਿੱਚ ਸੀਗੀ, ਪਰ ਜਦੋਂ ਉਹ ਮੁੰਡੇ ਨੇ ਵਚਨ ਨੂੰ ਸੁਣਿਆ, ਉਹਨੇ ਰਿਪੈਂਟ ਕਰ ਲਿਆ, ਉਹਨੇ ਤੋਬਾ ਕਰ ਲਈ ਤੇ ਉਹਨੇ ਇਹ ਫੈਸਲਾ ਕੀਤਾ ਕਿ ਮੈਂ ਹੁਣ ਕੁੜੀ ਦੇ ਨਾਲ ਨਹੀਂ ਰਹਿਣਾ। ਪਰ ਉਹ ਕੁੜੀ ਚਾਹੁੰਦੀ ਸੀਗੀ ਕਿ ਇਦਾਂ ਨਾ ਹੋਵੇ, ਪਰ ਉਹ ਮੁੰਡੇ ਨੇ ਜਦੋਂ ਕੁੜੀ ਨੂੰ ਛੱਡ ਦਿੱਤਾ ਤਾਂ ਕੁੜੀ ਨੇ ਇੱਕ ਬਦਲਾ ਲਿਆ, ਇੱਕ ਗਰਜ ਆਪਣੇ ਅੰਦਰ ਰੱਖਿਆ ਕਿ ਮੈਂ ਚਰਚ ਦੀ ਜਿਹੜੀ ਮੈਨੇਜਮੈਂਟ ਆ ਉਹਨੂੰ ਬਦਨਾਮ ਕਰਨਾ ਵਾ। ਇਸ ਲਈ ਉਹ ਆਪਣੇ ਨਾਲ ਲੋਕਾਂ ਨੂੰ ਇਕੱਠੇ ਕਰਦੀ ਰਹੀ। ਉਹ ਲੋਕੀ ਜਿਹੜੇ ਤੁਸੀਂ ਵੀਡੀਓ 'ਚ ਦੇਖਦੇ ਪਏ ਆ, ਉਹ ਤੇ ਕਈ ਮਹੀਨਿਆਂ ਤੋਂ, ਕਈ ਟਾਈਮ ਤੋਂ ਚਰਚ ਵੀ ਨਹੀਂ ਆ ਰਹੇ। ਉਹ ਸਿਰਫ ਘਰੇ ਰਹਿੰਦੇ ਆ ਜਾਂ ਕੁਝ ਹੋਰ ਕਿਤੇ ਵੀ ਜਾਂਦੇ ਆ, ਸਾਨੂੰ ਉਹਦਾ ਨਹੀਂ ਕੁਝ ਪਤਾ, ਪਰ ਚਰਚ ਨਹੀਂ ਆਉਂਦੇ। ਉਹ ਲਗਾਤਾਰ ਚਰਚ ਵੀ ਨਹੀਂ ਆ ਰਹੇ। ਉਹ ਆਪਣੇ ਸਿਰਫ ਉਹਨਾਂ ਲੋਕਾਂ ਨੂੰ ਇਕੱਠੇ ਕਰ ਰਹੀ ਸੀਗੀ ਤੇ ਉਹਨਾਂ ਦੇ ਕਰੂਸੇਡ ਤੇ ਆਉਣ ਦਾ ਮਕਸਦ ਇਹ ਸੀਗਾ ਕਿ ਸਾਰੇ ਇਕੱਠੇ ਹੋ ਕੇ ਅਸੀਂ ਕੁਝ ਇਦਾਂ ਦਾ ਪੁਆਇੰਟ ਲੱਭੀਏ ਜਾਂ ਇਦਾਂ ਦੀ ਗੱਲ ਲੱਭੀਏ ਕਿ ਅਸੀਂ ਇਹਨਾਂ ਦੇ ਖਿਲਾਫ ਕੁਝ ਕਰ ਪਾਈਏ। ਤਾਂ ਸਾਰੀ ਗੱਲ ਜਿਹੜੀ ਉਹ ਕੁੜੀ ਦੀ ਸੀਗੀ, ਉਹ ਕੁੜੀ ਹੀ ਸ਼ੁਰੂ ਤੋਂ ਹੀ ਸਾਰਿਆਂ ਨੂੰ ਇਕੱਠੇ ਕਰ ਰਹੀ ਸੀਗੀ। ਉਹ ਨੈਗੇਟਿਵ ਲੋਕਾਂ ਨੂੰ ਇਕੱਠੇ ਕਰ ਰਹੀ ਸੀ। ਉਹਨਾਂ ਦੇ ਅੰਦਰ ਨੈਗੇਟਿਵਿਟੀ ਜਿਹੜੀ ਉਹ ਭਰ ਰਹੀ ਸੀਗੀ ਕਿ ਜਿਹੜੀ ਚਰਚ ਦੀ ਜਿਹੜੀ ਮੈਨੇਜਮੈਂਟ ਆ ਉਹਨਾਂ ਦੇ ਖਿਲਾਫ ਆਪਾਂ ਕੁਝ ਕਰੀਏ।
ਵੀਡੀਓ ਵਾਇਰਲ ਹੋਣ ਤੋਂ ਬਾਅਦ ankur narula ministry ਦੀ ਟੋਰਾਂਟੋ ਬ੍ਰਾਂਚ ਦੀ ਮੈਨੇਜਮੈਂਟ ਟੀਮ ਆਈ ਸਾਹਮਣੇ, ਵਾਇਰਲ ਹੋ ਰਹੀ ਵੀਡੀਓ ਬਾਰੇ ਦੱਸੀ ਸਾਰੀ ਸੱਚਾਈ। ਤੁਹਾਨੂੰ ਦੱਸਦੇ ਕਿ ਪਿਛਲੇ ਦਿਨੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ ਕੈਨੇਡਾ ਟੋਰਾਂਟੋ ਤੋਂ, ਜਿੱਥੇ ਅਪੋਸਟਲ ਅੰਕੁਰ ਨਰੂਲਾ ਦੇ ਵੱਲੋਂ ਇੱਕ ਵੱਡਾ ਕਰੂਸਡ ਕੀਤਾ ਗਿਆ ਸੀ। ਤਾਂ ਕਰੂਸਡ ਮੁੱਕਣ ਤੋਂ ਬਾਅਦ ਕੁਝ ਲੋਕਾਂ ਨੇ ਵੀਡੀਓ ਵਾਇਰਲ ਕਰਕੇ ਟੋਰਾਂਟੋ ਬ੍ਰਾਂਚ ਦੀ ਮੈਨੇਜਮੈਂਟ ਟੀਮ ਤੇ ਵੱਡੇ ਇਲਜ਼ਾਮ ਲਗਾਏ ਸੀ ਤੇ ਕਿਹਾ ਸੀ ਕਿ ਉਹਨਾਂ ਨੇ ਉਹਨਾਂ ਦੀ ਕੁੱਟਮਾਰ ਕੀਤੀ ਹੈ, ਧੱਕੇ ਮਾਰ ਕੇ ਬਾਹਰ ਕੱਢਿਆ ਉਹਨਾਂ ਨੂੰ। ਤਾਂ ਜਿਸ ਤੋਂ ਬਾਅਦ ਹੁਣ ਉਹ ਮੈਨੇਜਮੈਂਟ ਟੀਮ ਸਾਹਮਣੇ ਆਈ ਹੈ, ਜਿਸ ਤੇ ਇਲਜ਼ਾਮ ਲਗਾਏ ਸੀ। ਉਹ ਟੀਮ ਨੇ ਆਪਣਾ ਪੱਖ ਰੱਖਿਆ ਹੈ ਤਾਂ ਦੱਸਿਆ ਕਿ ਕੁਝ ਲੋਕਾਂ ਦੇ ਵੱਲੋਂ ਉਹਨਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਉਹਨਾਂ ਨੇ ਆਪਣੇ ਕੋਲੋਂ ਗੱਲਾਂ ਬਣਾ ਕੇ ਵੀਡੀਓ ਵਾਇਰਲ ਕਰ ਦਿੱਤੀ ਹੈ, ਸਾਨੂੰ ਬਦਨਾਮ ਕਰਨ ਦੀ ਉਹਨਾਂ ਦੇ ਵੱਲੋਂ ਚਾਲ ਚੱਲੀ ਗਈ ਸੀ। ਤੇ ਉਹਨਾਂ ਨੇ ਦੱਸਿਆ ਕਿ ਆਖਿਰ ਉਹਨਾਂ ਦੇ ਵੱਲੋਂ ਇਹ ਸਭ ਕਿਉਂ ਕੀਤਾ ਗਿਆ। ਆਓ ਤੁਹਾਨੂੰ ਮੈਨੇਜਮੈਂਟ ਟੀਮ ਦੇ ਕੋਲੋਂ ਸੁਣਾਉਂਦੇ ਹਾਂ।
ਕੁਝ ਗੱਲਾਂ ਸੁਣੀਆਂ ਹੋਣੀਆਂ ਸਾਡੀ ਮੈਨੇਜਮੈਂਟ ਦੇ ਖਿਲਾਫ ਜੋ ਲੋਕੀ ਕਰ ਰਹੇ ਆ ਕਿ ਕਰੂਸੇਡ ਦੇ ਵਿੱਚ ਉਹਨਾਂ ਨੇ ਇਦਾਂ ਕਰ ਦਿੱਤਾ। ਸੋ ਅੱਜ ਮੈਂ ਤੁਹਾਨੂੰ ਆਪਣਾ ਪੱਖ, ਜੋ ਸਾਡੀ ਰਿਐਲਿਟੀ ਆ, ਜੋ ਸੱਚਾਈ ਆ, ਉਹ ਤੁਹਾਡੇ ਸਾਹਮਣੇ ਮੈਂ ਰੱਖਣਾ ਚਾਹੁੰਦਾ ਹਾਂ। ਇੱਕ ਕੈਨੇਡਾ ਦੇ ਵਿੱਚ ਇੱਕ ਕੁੜੀ ਆ ਜੋ ਚਰਚ ਨੂੰ ਫੋਲੋ ਕਰਦੀ ਆ। ਉਹ ਇੱਕ ਮੁੰਡੇ ਦੇ ਨਾਲ ਪਾਪ ਦੇ ਵਿੱਚ ਸੀਗੀ, ਗਲਤ ਰਿਲੇਸ਼ਨਸ਼ਿਪ ਦੇ ਵਿੱਚ ਸੀਗੀ, ਪਰ ਜਦੋਂ ਉਹ ਮੁੰਡੇ ਨੇ ਵਚਨ ਨੂੰ ਸੁਣਿਆ, ਉਹਨੇ ਰਿਪੈਂਟ ਕਰ ਲਿਆ, ਉਹਨੇ ਤੋਬਾ ਕਰ ਲਈ ਤੇ ਉਹਨੇ ਇਹ ਫੈਸਲਾ ਕੀਤਾ ਕਿ ਮੈਂ ਹੁਣ ਕੁੜੀ ਦੇ ਨਾਲ ਨਹੀਂ ਰਹਿਣਾ। ਪਰ ਉਹ ਕੁੜੀ ਚਾਹੁੰਦੀ ਸੀਗੀ ਕਿ ਇਦਾਂ ਨਾ ਹੋਵੇ, ਪਰ ਉਹ ਮੁੰਡੇ ਨੇ ਜਦੋਂ ਕੁੜੀ ਨੂੰ ਛੱਡ ਦਿੱਤਾ ਤਾਂ ਕੁੜੀ ਨੇ ਇੱਕ ਬਦਲਾ ਲਿਆ, ਇੱਕ ਗਰਜ ਆਪਣੇ ਅੰਦਰ ਰੱਖਿਆ ਕਿ ਮੈਂ ਚਰਚ ਦੀ ਜਿਹੜੀ ਮੈਨੇਜਮੈਂਟ ਆ ਉਹਨੂੰ ਬਦਨਾਮ ਕਰਨਾ ਵਾ। ਇਸ ਲਈ ਉਹ ਆਪਣੇ ਨਾਲ ਲੋਕਾਂ ਨੂੰ ਇਕੱਠੇ ਕਰਦੀ ਰਹੀ। ਉਹ ਲੋਕੀ ਜਿਹੜੇ ਤੁਸੀਂ ਵੀਡੀਓ 'ਚ ਦੇਖਦੇ ਪਏ ਆ, ਉਹ ਤੇ ਕਈ ਮਹੀਨਿਆਂ ਤੋਂ, ਕਈ ਟਾਈਮ ਤੋਂ ਚਰਚ ਵੀ ਨਹੀਂ ਆ ਰਹੇ। ਉਹ ਸਿਰਫ ਘਰੇ ਰਹਿੰਦੇ ਆ ਜਾਂ ਕੁਝ ਹੋਰ ਕਿਤੇ ਵੀ ਜਾਂਦੇ ਆ, ਸਾਨੂੰ ਉਹਦਾ ਨਹੀਂ ਕੁਝ ਪਤਾ, ਪਰ ਚਰਚ ਨਹੀਂ ਆਉਂਦੇ। ਉਹ ਲਗਾਤਾਰ ਚਰਚ ਵੀ ਨਹੀਂ ਆ ਰਹੇ। ਉਹ ਆਪਣੇ ਸਿਰਫ ਉਹਨਾਂ ਲੋਕਾਂ ਨੂੰ ਇਕੱਠੇ ਕਰ ਰਹੀ ਸੀਗੀ ਤੇ ਉਹਨਾਂ ਦੇ ਕਰੂਸੇਡ ਤੇ ਆਉਣ ਦਾ ਮਕਸਦ ਇਹ ਸੀਗਾ ਕਿ ਸਾਰੇ ਇਕੱਠੇ ਹੋ ਕੇ ਅਸੀਂ ਕੁਝ ਇਦਾਂ ਦਾ ਪੁਆਇੰਟ ਲੱਭੀਏ ਜਾਂ ਇਦਾਂ ਦੀ ਗੱਲ ਲੱਭੀਏ ਕਿ ਅਸੀਂ ਇਹਨਾਂ ਦੇ ਖਿਲਾਫ ਕੁਝ ਕਰ ਪਾਈਏ। ਤਾਂ ਸਾਰੀ ਗੱਲ ਜਿਹੜੀ ਉਹ ਕੁੜੀ ਦੀ ਸੀਗੀ, ਉਹ ਕੁੜੀ ਹੀ ਸ਼ੁਰੂ ਤੋਂ ਹੀ ਸਾਰਿਆਂ ਨੂੰ ਇਕੱਠੇ ਕਰ ਰਹੀ ਸੀਗੀ। ਉਹ ਨੈਗੇਟਿਵ ਲੋਕਾਂ ਨੂੰ ਇਕੱਠੇ ਕਰ ਰਹੀ ਸੀ। ਉਹਨਾਂ ਦੇ ਅੰਦਰ ਨੈਗੇਟਿਵਿਟੀ ਜਿਹੜੀ ਉਹ ਭਰ ਰਹੀ ਸੀਗੀ ਕਿ ਜਿਹੜੀ ਚਰਚ ਦੀ ਜਿਹੜੀ ਮੈਨੇਜਮੈਂਟ ਆ ਉਹਨਾਂ ਦੇ ਖਿਲਾਫ ਆਪਾਂ ਕੁਝ ਕਰੀਏ।
ਸੋ ਤੁਸੀਂ ਇੱਕ ਇੱਕ ਚੀਜ਼ ਨੂੰ ਤੁਸੀਂ ਖੁਦ ਨੋਟ ਕਰੋ ਕਿ ਜੇ ਮੈਨੇਜਮੈਂਟ ਖਰਾਬ ਹੁੰਦੀ, ਮੈਨੇਜਮੈਂਟ ਗਲਤ ਹੁੰਦੀ, ਤਾਂ ਇੰਨਾ ਵਧੀਆ ਤੇ ਇੰਨਾ ਬਲੈਸ ਕਰੂਸੇਡ ਕਿੱਦਾਂ ਹੋ ਸਕਦਾ ਸੀਗਾ? ਇੰਨੀਆਂ ਰੂਹਾਂ ਕਿੱਦਾਂ ਬਚ ਸਕਦੀਆਂ ਸੀਗੀਆਂ? ਸਾਡੀ ਜਿਹੜੀ ਬ੍ਰਾਂਚ ਆ, ਇਹ ਫੋਰਨ ਬ੍ਰਾਂਚਾਂ ਚੋਂ ਸਭ ਤੋਂ ਵੱਡੀ ਬ੍ਰਾਂਚ ਆ। ਟੋਰਾਂਟੋ ਬ੍ਰਾਂਚ ਸਾਡੀ ਸਭ ਤੋਂ ਵੱਡੀ ਬ੍ਰਾਂਚ ਆ। ਲੋਕ ਵੱਡੀ ਗਿਣਤੀ ਦੇ ਵਿੱਚ ਹਰ ਸੰਡੇ ਇਕੱਠੇ ਹੁੰਦੇ ਆ ਤੇ ਕਰੂਸੇਡ ਸਾਡਾ ਇੱਕ ਵਾਰ ਨਹੀਂ, ਅਸੀਂ ਕਈ ਕਰੂਸੇਡ ਕਰਵਾ ਚੁੱਕੇ ਆ ਤੇ ਕਈ ਸਕਸੈਸਫੁਲ ਕਰੂਸੇਡ ਹੋ ਚੁੱਕੇ ਆ। ਇਹ ਕਰੂਸੇਡ ਵੀ ਜਿਹੜਾ ਸੀਗਾ ਬੈਸਟ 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 ਕਰੂਸੇਡ ਸੀਗਾ। ਤੁਸੀਂ ਦੇਖਿਆ ਕਿੱਦਾਂ ਲੋਕੀ ਬਚੇ, ਕਿੱਦਾਂ ਲੋਕਾਂ ਨੇ ਰਿਪੈਂਟ ਕੀਤਾ, ਕਿੱਦਾਂ ਪਰਮੇਸ਼ਰ ਨੇ ਆਪਣੇ ਦਾਸ ਦੇ ਦੁਆਰਾ ਉਹਨਾਂ ਨੂੰ ਛੂਹਿਆ, ਉਹਨਾਂ ਨੂੰ ਚੰਗਾ ਕੀਤਾ। ਸਿਰਫ ਇਹੀ ਗੱਲ ਦੀ ਜਿਹੜੀ ਪ੍ਰੋਬਲਮ ਸੀਗੀ, ਸ਼ੈਤਾਨ ਨੂੰ ਸੀਗੀ। ਤਾਂ ਬੈਪਟਿਜ਼ਮ ਟਾਈਮ ਸਾਨੂੰ ਖੁਦ ਐਕਸਪੈਕਟ ਨਹੀਂ ਸੀਗਾ ਕਿ ਇੰਨੇ ਲੋਕੀ ਜਿਹੜੇ ਉਹ ਤੋਬਾ ਕਰ ਲਏਗੇ ਸੇਮ ਡੇ ਦੇ ਵਿੱਚ। ਸੋ ਇਸ ਲਈ ਉਹ ਜਿਹੜਾ ਹੋਲ ਛੋਟਾ ਸੀਗਾ, ਉੱਥੇ ਬਸ ਇੱਕ ਆਮ ਜਿਹੀ ਸਿੰਪਲ ਗੱਲ ਸੀਗੀ ਕਿ ਉੱਥੇ ਸਿਰਫ ਉਹੀ ਲੋਕੀ ਆਉਣਗੇ ਜਿਹੜੇ ਟੀਮ ਦਾ ਹਿੱਸਾ ਵਾ, ਜਿਹੜੇ ਵਲੰਟੀਅਰ ਆ। ਸੋ ਬਾਕੀ ਲੋਕ ਜਿਹੜੇ ਵੀ ਐਕਸਟਰਾ ਸੀਗੇ, ਅਸੀਂ ਉਹਨਾਂ ਨੂੰ ਖੁਦ ਰਿਕੁਐਸਟ ਕੀਤੀ। ਉਹ ਬਾਰ-ਬਾਰ ਕਹੀ ਜਾ ਰਹੇ ਸੀ ਕਿ ਮੈਥਿਊ ਨੇ ਇਦਾਂ ਕਰਤਾ, ਮੈਥਿਊ ਨੇ ਸਾਨੂੰ ਇਦਾਂ ਕਹਿਤਾ। ਮੇਰਾ ਉਹਦੇ ਵਿੱਚ ਕੋਈ ਲੈਣਾ ਦੇਣਾ ਨਹੀਂ ਸੀਗਾ, ਮੈਂ ਉਹਦਾ ਕੋਈ ਹਿੱਸਾ ਨਹੀਂ ਸੀਗਾ। ਮੈਂ ਤਾਂ ਬਲਕਿ ਖੁਦ ਉਹਨਾਂ ਨੂੰ ਰਿਕੁਐਸਟ ਕੀਤੀ 3 ਤੋਂ 4, ਮਤਲਬ ਮੈਂ 5-6 ਵਾਰ ਉਹਨਾਂ ਨੂੰ ਖੁਦ ਹੱਥ ਜੋੜ ਕੇ ਕਿਹਾ ਹੋਣਾ ਕਿ ਬ੍ਰਦਰ ਜੀ, ਸਿਸਟਰ ਜੀ, ਇਹ ਹੋਲ ਨੂੰ ਤੁਸੀਂ ਖਾਲੀ ਕਰ ਦਿਓ, ਇੱਥੇ ਲੋਕ ਆਪਣੇ ਕੋਲ ਸਪੇਸ ਜਿਹੜਾ ਘੱਟ ਆ ਤੇ ਅਸੀਂ ਬੈਪਟਿਜ਼ਮ ਦੇਣੇ ਆ ਲੋਕਾਂ ਨੂੰ। ਪਰ ਉਹ ਸ਼ੁਰੂ ਤੋਂ ਹੀ ਉਹਨਾਂ ਨੇ ਮਨ ਬਣਾਇਆ ਹੋਇਆ ਸੀਗਾ ਕਿ ਅਸੀਂ ਕੁਛ ਨਾ ਕੁਛ ਖਰਾਬੀ ਕਰਨੀ ਹੈ, ਕਿਉਂਕਿ ਉਹਨਾਂ ਨੂੰ ਸ਼ੁਰੂ ਤੋਂ ਹੀ ਸਿਖਾਇਆ ਗਿਆ ਸੀਗਾ ਉਹ ਕੁੜੀ ਦੇ ਦੁਆਰਾ ਕਿ ਅਸੀਂ ਇਹ ਕਰੂਸੇਡ ਤੇ ਜਾ ਕੇ ਕੁਛ ਖਰਾਬੀ ਕਰਨੀ ਆ। ਸੋ ਉਹਨਾਂ ਦੇ ਮਨ 'ਚ ਪਹਿਲਾਂ ਦਾ ਹੀ ਸੀਗਾ, ਇਸ ਲਈ ਉਹਨਾਂ ਨੂੰ ਉੱਥੋਂ ਜਾ ਨਹੀਂ ਰਹੇ ਸੀਗੇ। ਜਦੋਂ ਸਿਕਿਉਰਿਟੀ ਨੂੰ ਦੇਖਿਆ, ਸਿਕਿਉਰਿਟੀ ਵਾਲੇ ਜਿਹੜੇ ਸੀਗੇ ਉਹ ਫੋਰਨਰ ਹਾਇਰ ਕੀਤੇ ਪਏ ਸੀ। ਉਹ ਇੱਕ ਪ੍ਰੋਫੈਸ਼ਨਲ ਸਿਕਿਉਰਿਟੀ ਦੀ ਫਰਮ ਸੀਗੀ, ਅਸੀਂ ਉਹਨਾਂ ਨੂੰ ਹਾਇਰ ਕੀਤਾ। ਉਹ ਗੋਰੇ ਲੋਕ, ਇੰਗਲਿਸ਼ ਬੋਲਣ ਵਾਲੇ, ਉਹਨਾਂ ਨੂੰ ਨਹੀਂ ਪਤਾ ਕੌਣ ਵਲੰਟੀਅਰ ਹੈ ਜਾਂ ਕੁਛ। ਉਹਨਾਂ ਨੇ ਦੇਖਿਆ ਕਿ ਇਹ ਜਿਹੜੇ ਲੋਕ ਬੈਠੇ ਆ ਉਹ ਵਲੰਟੀਅਰ ਨਹੀਂ ਆ, ਟੀਮ ਦਾ ਹਿੱਸਾ ਨਹੀਂ ਆ। ਸੋ ਸਿਕਿਉਰਿਟੀ ਪਰਪਸ ਕਰਕੇ ਉਹਨਾਂ ਨੇ ਉਹਨਾਂ ਨੂੰ ਸਿੰਪਲ ਕਿਹਾ ਕਿ ਤੁਸੀਂ ਇੱਥੋਂ ਬਾਹਰ ਚਲੇ ਜਾਓ। ਪਰ ਉਹਨਾਂ ਨੇ ਉੱਥੇ ਬਦਤਮੀਜ਼ੀ ਸਟਾਰਟ ਕਰਤੀ ਤੇ ਸਿਕਿਉਰਿਟੀ ਵਾਲੇ ਨੇ ਆਪਣਾ ਕੰਮ ਕਰਨਾ ਸੀਗਾ। ਉਹਨਾਂ ਦਾ ਕੰਮ ਸੀਗਾ ਕਿ ਜਿਹੜੀ ਜਗ੍ਹਾ ਵਾ, ਜਿਹੜਾ ਇਵੈਂਟ ਆ ਉਹ ਸਕਸੈਸਫੁਲ ਰਵੇ, ਕੁਛ ਇੱਦਾਂ ਦੀ ਗੜਬੜ ਨਾ ਹੋਵੇ। ਉਹਨਾਂ ਨੇ ਉਹਨਾਂ ਨੂੰ ਚੱਕ ਕੇ ਤੇ ਉੱਥੋਂ ਬਾਹਰ ਕੱਢ ਦਿੱਤਾ। ਸੋ ਇੱਕ ਇਸੇ ਗੱਲ ਦਾ ਉਹਨਾਂ ਨੇ ਮੁੱਦਾ ਬਣਾਤਾ। ਜਦੋਂ ਸਾਰਾ ਕੁਝ ਹੋ ਗਿਆ, ਲਾਸਟ ਆਮੀਨ ਹੋ ਗਿਆ, ਬੈਪਟਿਜ਼ਮ ਹੋ ਗਿਆ, ਸਾਰਾ ਕੁਝ ਵਧੀਆ ਹੋ ਗਿਆ, ਜਦੋਂ ਜਿਹੜੀ ਉਹ ਸ਼ੈਤਾਨ ਨੂੰ ਪ੍ਰੋਬਲਮ ਹੋ ਗਈ ਕਿ ਇੰਨਾ ਕੁਛ, ਇਹ ਸਾਰਾ ਕੁਝ ਵਧੀਆ ਕਿੱਦਾਂ ਹੋ ਗਿਆ। ਇਹ ਸਾਰਾ ਵਧੀਆ ਪ੍ਰਭੂ ਦੇ ਦਾਸ ਦੀ ਦੁਆਵਾਂ ਨਾਲ ਹੋ ਗਿਆ, ਉਹਨਾਂ ਦੇ ਪ੍ਰੇਅਰਸ ਦੇ ਨਾਲ ਹੋ ਗਿਆ, ਸਾਡੀ ਟੀਮ ਦੇ ਵਰਕ ਦੇ ਨਾਲ ਹੋ ਗਿਆ, ਸਾਡੀ ਟੀਮ ਮੈਨੇਜਮੈਂਟ ਦੇ ਨਾਲ ਹੋ ਗਿਆ। ਜੇ ਮੈਨੇਜਮੈਂਟ ਵਧੀਆ ਨਾ ਹੁੰਦੀ ਤਾਂ ਕੁਝ ਵੀ ਵਧੀਆ ਨਹੀਂ ਹੋਣਾ ਸੀਗਾ। ਬਲਕਿ ਪ੍ਰਭੂ ਦੇ ਦਾਸ ਨੇ ਐਪਰੀਸ਼ੀਏਟ ਕੀਤਾ ਕਿ ਤੁਸੀਂ ਬਹੁਤ ਵਧੀਆ ਕੰਮ ਕੀਤਾ। ਪ੍ਰਭੂ ਦੇ ਦਾਸ ਨੇ ਸਾਡੇ ਲਈ ਖਾਸ ਇੱਕ ਸਾਨੂੰ ਖੁਦ ਕਿਹਾ ਕਿ ਤੁਸੀਂ ਬਹੁਤ ਵਧੀਆ, ਮੈਨੇਜਮੈਂਟ ਨੇ ਬਹੁਤ ਵਧੀਆ ਕੰਮ ਕੀਤਾ ਵਾ, ਪੂਰੀ ਟੀਮ ਨੇ ਰਲ ਕੇ ਇੱਕ ਵਧੀਆ ਕਰੂਸੇਡ ਕੀਤਾ, ਇਹ ਸਕਸੈਸਫੁਲ ਹੋਇਆ, ਬਹੁਤ ਵੱਡੀਆਂ ਰੂਹਾਂ ਨੂੰ ਅਸੀਂ ਬਚਾਇਆ ਵਾ। ਸੋ ਇਸ ਦੇ ਲਈ ਅਸੀਂ ਖੁਦਾਵੰਦ ਦਾ thanks ਕਰਦੇ ਹਾਂ, ਪਰਮੇਸ਼ਰ ਦੇ ਦਾਸ ਦਾ thanks ਕਰਦੇ ਹਾਂ। ਤਾਂ ਉਹ ਲੋਕੀ ਜਿਹੜੇ ਤੁਸੀਂ ਵੀਡੀਓ 'ਚ ਦੇਖ ਰਹੇ ਹੋ, ਉਹ ਬਾਰ-ਬਾਰ ਸਿਰਫ ਐਵੇਂ ਫੇਮ ਲੈਣ ਦੇ ਲਈ ਜਾਂ ਸਿਰਫ ਆਪਣੇ ਗਰਜ ਕੱਢਣ ਦੇ ਲਈ ਉਹ ਕੁੜੀ ਦੇ ਦੁਆਰਾ ਪਲਾਨ ਕੀਤੇ ਗਏ ਸੀਗੇ। ਇਸ ਲਈ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਵਾਂ ਕਿ ਤੁਸੀਂ ਇਹ ਸਾਰੀਆਂ ਚੀਜ਼ਾਂ ਨੂੰ ਬਿਲਕੁਲ ਅਲੱਗ ਕਰੋ। ਉੱਥੇ ਕੋਈ ਜਾਇਦਾਦ ਨਹੀਂ ਵੰਡਣੀ ਸੀਗੀ, ਕੋਈ ਪੈਸੇ ਨਹੀਂ ਵੰਡ ਹੋ ਰਹੇ ਸੀਗੇ। ਅਸੀਂ ਰਲ ਕੇ ਪਿਆਰ ਦੇ ਨਾਲ ਪ੍ਰਭੂ ਦੇ ਕੰਮ ਕਰਨੇ ਸੀਗੇ। ਜੋ ਪ੍ਰਭੂ ਦੇ ਕੰਮ ਹੋਏ, ਇੱਕ ਵੱਡੀ ਗਿਣਤੀ ਦੇ ਵਿੱਚ ਹੋਏ। ਇਹ ਜਿਹੜੀ ਖਾਸ ਪ੍ਰੋਬਲਮ ਜਿਹੜੀ ਸ਼ੈਤਾਨ ਨੂੰ ਮੂੰਹ ਦੇ ਉੱਤੇ ਚਪੇੜ ਵੱਜੀ ਆ। ਸੋ ਸਾਡਾ ਵਿਸ਼ਵਾਸ ਆ ਕਿ ਜਿੰਨੇ ਵੀ ਲੋਕ ਇਸ ਵੀਡੀਓ ਨੂੰ ਦੇਖੋਗੇ, ਉਹ ਬਰਕਤ ਨੂੰ ਪਾਉਣਗੇ ਤੇ ਸ਼ੈਤਾਨ ਉਹਨਾਂ ਦੇ ਦਿਲਾਂ ਵਿੱਚ, ਉਹਨਾਂ ਦੇ ਮਨਾਂ ਵਿੱਚ ਕੰਮ ਨਹੀਂ ਕਰਨ ਪਾਊਗਾ। ਹਾਲੇਲੂਇਆ। ਸੋ ਅਸੀਂ ਪਰਮੇਸ਼ਰ ਦੀ ਤਾਰੀਫ ਕਰਦੇ ਹਾਂ ਇੱਕ ਵਾਰ ਫਿਰ ਤੋਂ ਸਾਰੇ ਕਿ ਜੋ ਬਲੈਸਡ ਕਰੂਸੇਡ, ਜੋ ਬਲੈਸਡ ਦਿਨ ਹੋਇਆ, ਇੱਕ ਵੱਡੀ ਬੇਦਾਰੀ, ਇੱਕ ਵੱਡੀ ਗਿਣਤੀ ਦੇ ਵਿੱਚ ਅਸੀਂ ਡਿਲੀਵਰੈਂਸ ਨੂੰ ਦੇਖਿਆ, ਹੀਲਿੰਗਸ ਨੂੰ ਦੇਖਿਆ, ਇੱਕ ਵੱਡੇ ਪਰਮੇਸ਼ਰ ਦੇ ਅਦਭੁਤ ਕੰਮਾਂ ਨੂੰ ਦੇਖਿਆ ਇਹਨਾਂ ਦੋਨਾਂ ਦਿਨਾਂ ਦੇ ਵਿੱਚ। ਸੋ ਅਸੀਂ ਪਰਮੇਸ਼ਰ ਦਾ thanks ਕਰਦੇ ਹਾਂ ਕਿ ਇੱਕ ਬਹੁਤ ਸਾਰੀ ਵੱਡੀ ਗਿਣਤੀ ਦੇ ਵਿੱਚ ਅਸੀਂ ਬਪਤਿਸਮੇ ਜਿੰਨੇ ਅਸੀਂ ਐਕਸਪੈਕਟ ਕੀਤੇ ਸੀਗੇ, ਸਾਡੀ ਐਕਸਪੈਕਟੇਸ਼ਨ ਤੋਂ ਕਿਤੇ ਕਿਤੇ ਵੱਧ ਲੋਕਾਂ ਨੇ ਰਿਪੈਂਟ ਕੀਤਾ, ਯਿਸੂ ਮਸੀਹ ਨੂੰ ਕਬੂਲ ਕਰਤਾ ਕਿ ਸਾਡਾ ਹੋਲ ਜਿੱਥੇ ਬਪਤਿਸਮੇ ਦੇਣੇ ਸੀ ਉਹ ਛੋਟਾ ਪੈ ਗਿਆ। ਸੋ ਅਸੀਂ ਇਸ ਬਲੇਸਿੰਗ ਦੇ ਲਈ ਪਰਮੇਸ਼ਰ ਦਾ thanks ਕਰਦੇ ਹਾਂ।